Aam Aadmi Party ਦੇ ਲੁਧਿਆਣਾ ਤੋਂ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੀ ਚੋਣ ਮੁਹਿੰਮ ਨੂੰ ਲਗਾਤਾਰ ਵੱਡਾ ਹੁੰਗਾਰਾ ਮਿਲ ਰਿਹਾ, ਜਿੱਥੇ ਪਿੰਡਾਂ ਅਤੇ ਸ਼ਹਿਰਾਂ ਦੇ ਲੋਕਾਂ ਵੱਲੋਂ ਉਹਨਾਂ ਨੂੰ ਸਮਰਥਨ ਕੀਤਾ ਜਾ ਰਿਹਾ, ਉੱਥੇ ਹੀ ਵਪਾਰੀ ਵਰਗ ਵੱਲੋਂ ਵੀ ਉਹਨਾਂ ਦਾ ਸਮਰਥਨ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੁਧਿਆਣਾ ਦੇ ਪ੍ਰਮੁੱਖ ਬਾਜ਼ਾਰਾਂ ਦੇ ਵਿੱਚ ਅਸ਼ੋਕ ਪਰਾਸ਼ਰ ਪੱਪੀ ਵੱਲੋਂ ਪੈਦਲ ਮਾਰਚ ਕੱਢ ਕੇ ਵਪਾਰੀਆਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ। ਲੋਕਾਂ ਵੱਲੋਂ ਭਰਵਾਂ ਹੁੰਗਾਰਾ ਅਤੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ। ਜਗ੍ਹਾ ਜਗ੍ਹਾ ਉਹਨਾਂ ਦੇ ਸਵਾਗਤ ਦੇ ਵਿੱਚ ਲੋਕ ਉਹਨਾਂ ਨੂੰ ਹਾਰ ਪਾ ਕੇ ਸਮਰਥਨ ਦੇਣ ਦਾ ਐਲਾਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਅਸ਼ੋਕ ਪਰਾਸ਼ਰ ਪੱਪੀ ਨੇ ਕਿਹਾ ਕਿ ਲੋਕਾਂ ਦਾ ਭਰਪੂਰ ਸਾਥ ਮਿਲ ਰਿਹਾ ਤੇ ਦੂਜੇ ਪਾਸੇ ਜਿਹੜੇ ਕਾਂਗਰਸ ਦੇ ਲੋਕ, ਕਾਂਗਰਸ ਦੇ ਨੇਤਾ ਪ੍ਰਵਾਸੀ ਮਜ਼ਦੂਰਾਂ ਨੂੰ ਯੂਪੀ ਬਿਹਾਰ ਦੇ ਲੋਕਾਂ ਦੇ ਬਾਰੇ ਟਿੱਪਣੀਆਂ ਕਰ ਰਹੇ ਨੇ, ਉਹਨਾਂ ਨੂੰ ਲੋਕ ਵੋਟਾਂ 'ਚ ਸਬਕ ਸਿਖਾਉਣਗੇ।
ਦੇਖੋ, ਗੱਲ ਸੁਣੋ ਮੇਰੀ, ਇਹਨਾਂ ਲੋਕਾਂ ਨੇ ਰਾਜਨੀਤੀ ਹਮੇਸ਼ਾ ਵੰਡ ਦੀ ਕੀਤੀ ਆ। ਇਹ ਵੰਡ ਦੇ ਵਿੱਚੋਂ ਨਿਕਲੀਆਂ ਹੋਈਆਂ ਪਾਰਟੀਆਂ ਨੇ, ਇਹਨਾਂ ਨੇ ਤਾਂ ਹੀ ਮੁਲਕ ਦਾ ਨੁਕਸਾਨ ਕੀਤਾ। ਲੇਬਰ ਤੋਂ ਬਿਨਾਂ ਇੱਥੇ ਕਿਵੇਂ ਕੰਮ ਚੱਲ ਜੂਗਾ? ਆ ਹੁਣ ਆਹ ਸਾਰੇ ਵਪਾਰੀ ਖੜੇ ਆ, ਇਹ ਇਕੱਲੇ ਕੀ ਕਰ ਲੂਗੇ ਜੇ ਇਹਨਾਂ ਦੀ ਲੇਬਰ ਨਹੀਂ ਹੋਊਗੀ ਨਾਲ? ਇਸ ਕਰਕੇ ਪੰਜਾਬੀ ਆਪਣਾ ਕੰਮ ਕਰਦਾ ਪਿਆ, ਲੇਬਰ ਆਪਣਾ ਕੰਮ ਕਰਦੀ ਆ। ਹੁਣ ਅਸੀਂ ਵੀ ਲੋਕ ਬਾਹਰ ਜਾ ਕੇ ਫੋਰਨ 'ਚ ਸਾਡੇ ਬੱਚੇ ਨਹੀਂ ਜਾਂਦੇ? ਜੇ ਕੱਲ੍ਹ ਨੂੰ ਹੁਣ ਹਰ ਇੱਕ ਜਗ੍ਹਾ ਤੇ ਆਪਣੀ ਆਪਣੀ ਪਾਬੰਦੀ, ਇਹ ਆਜ਼ਾਦ ਮੁਲਕ ਆ, ਇਹ ਲੋਕਤੰਤਰ ਦਾ ਪਹਿਲਾ ਸਭ ਨਾਲੋਂ ਵੱਡਾ ਜਿਹੜਾ ਲੋਕਤੰਤਰ ਆ ਉਹ ਇੰਡੀਆ ਦਾ ਵਾ। ਲੋਕਤੰਤਰ 'ਚ ਜਿਹੜਾ ਮਰਜ਼ੀ ਆਪਣੀ ਆਵਾਜ਼ ਉਠਾ ਸਕਦਾ, ਜਿਹੜਾ ਮਰਜ਼ੀ ਜੋ ਮਰਜ਼ੀ ਕਰ ਸਕਦਾ।
ਕਿਸਾਨਾਂ ਨੇ ਨਾ
ਮਾਨ ਦੀ ਕਿਹਾ ਹੋਇਆ ਵਾਅਦਾ ਵਾ, ਉਹਨੇ ਜੋ ਕਿਹਾ ਵਾ ਉਹ ਪੂਰਾ ਕੀਤਾ ਔਰ ਪੂਰਾ ਕਰੂਗਾ।
ਕਿਸਾਨਾਂ ਦਾ ਵੀ ਕਹਿਣਾ ਕਿ ਅਗਰ ਅਮਿਤ ਸ਼ਾਹ ਤੇ ਯੋਗੀ ਅਗਰ ਪੰਜਾਬ ਦੇ ਚਾਹੁੰਦੇ, ਉਹਨਾਂ ਦਾ ਵਿਰੋਧ ਕੀਤਾ ਜਾਊਗਾ, ਉਹਨੂੰ ਕੀ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਸੁਣੋ, ਬੀਜੇ ਤਾਂ ਉਹਨਾਂ ਨੇ ਕੰਡੇ ਆ, ਹੁਣ ਵੋਟਾਂ ਕਿਵੇਂ ਮੰਗਣ ਆ ਜੂਗੇ ਇੱਥੇ? ਮੋਦੀ ਦੇ ਅਮਿਤ ਸ਼ਾਹ ਹੋਣਾ ਨੇ ਬੀਜੇ ਤਾਂ ਲੋਕਾਂ ਲਈ ਕੰਡੇ ਆ। ਬਾਰਡਰਾਂ ਤੇ 700 ਕਿਸਾਨ ਪਹਿਲਾਂ ਸ਼ਹੀਦ ਹੋਇਆ, ਇੱਕ ਆ 23 ਸਾਲ ਦਾ ਜਵਾਕ ਹੋਰ ਸ਼ਹੀਦ ਹੋ ਗਿਆ। ਜਿਹੜਾ ਬੰਦਾ ਜੋ ਬੀਜਦਾ ਵਾ, ਕਿਸੇ ਨੇ ਕਣਕ ਬੀਜ ਕੇ ਝੋਨਾ ਵੱਢਿਆ? ਜੋ ਬੀਜਾਂਗੇ ਉਹੀ ਵੱਢਾਂਗੇ।
ਐਮਪੀ ਸਾਹਿਬ ਸਾਡੇ ਨਾਲ ਆਏ ਨੇ, ਬਹੁਤ ਹੰਗਾਰਾ ਮਿਲ ਰਿਹਾ। ਸਾਰੀ ਮਾਰਕੀਟ ਬਾਹਰ ਹੈ, ਦੇਖੋ, ਸਾਰੀ ਮਾਰਕੀਟ ਫੁੱਲਾਂ ਨਾਲ ਬਰਸਾਤਾਂ ਕਰ ਰਹੀ ਹੈ। ਸਾਡੇ ਐਮਪੀ ਸਾਹਿਬ ਦਾ ਬਹੁਤ ਸਵਾਗਤ ਹੋ ਰਿਹਾ ਵਾ।
ਕਿੰਨੀ ਕੁ ਉਮੀਦ ਹੈ ਜੀ, ਜਿਹੜਾ 13-0 ਦਾ ਨਾਰਾ ਕੀਤਾ Bhagwant Mann ਸਾਹਿਬ ਵੱਲੋਂ?
13-0 ਹੀ ਹੈ ਜੀ। ਉਹਦਾ ਜੋ Bhagwant Mann ਜੀ ਨੇ ਕਹਿ ਤਾ, ਉਹ ਡਨ ਹੈ ਜੀ। ਇਹ ਸਾਡੇ ਐਮਐਲਏ ਸਾਹਿਬ, ਐਮਪੀ 2 ਲੱਖ ਸੀਟਾਂ, 2 ਲੱਖ ਵੋਟਾਂ ਤੋਂ ਜਿੱਤਣਗੇ ਜੀ।
ਬਹੁਮਤ ਨਾਲ ਜਿਤਾਇਆ ਜਾਊਗਾ?
ਪੂਰਾ ਬਹੁਮਤ ਨਾਲ ਜਿਤਾਇਆ ਜਾਏਗਾ ਜੀ। ਆਹ ਬਾਹਰ ਲਿਆਣੇ ਕਿਸੇ ਨੇ ਨਹੀਂ ਖੜਨਾ ਇੱਥੇ। ਇਹਨਾਂ ਨੇ ਉੱਥੇ ਵੀ ਫੋਨ ਬਲੋਕ ਕਰਤੇ, ਇੱਥੇ ਵੀ ਫੋਨ ਬਲੋਕ ਕਰ ਦੇਣੇ ਲੋਕਾਂ ਦੇ।
हमारा एमपी कैसा हो? पप्पी पराशर जैसा हो। ਦੇਖੀਏ, ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਸਰਕਾਰਾਂ ਆਈਆਂ, ਪਰ ਕਿਸੇ ਨੇ ਗਰੀਬਾਂ ਬਾਰੇ ਨਹੀਂ ਸੋਚਿਆ। ਇੰਨੇ ਘਰਾਂ 'ਚ, ਘਰ ਘਰ 'ਚ ਜਾ ਕੇ ਪੁੱਛ ਲਓ, ਜ਼ੀਰੋ ਬਿਜਲੀ ਬਿੱਲ ਜ਼ੀਰੋ ਆ ਰਹੇ, ਬਿਜਲੀ ਬਿੱਲ ਜ਼ੀਰੋ, ਜਿਹਨਾਂ ਨਾਲ ਦੁਨੀਆ 'ਚ ਨਵਾਂ ਉਤਸ਼ਾਹ ਆ ਰਿਹਾ। ਇਹ ਨਹੀਂ ਕਿ ਜਨਾਨੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਨਹੀਂ ਮਿਲਿਆ, 1000 ਰੁਪਈਆ ਨਹੀਂ ਮਿਲਿਆ, ਲੇਕਿਨ 5-5 ਹਜ਼ਾਰ ਜਿਹੜਾ ਬਿੱਲ ਨਹੀਂ ਆਂਦਾ, ਉਹ ਵੀ ਜਨਾਨੀਆਂ ਦੇ ਖਾਤੇ 'ਚ ਹੀ ਆ।
1000 रुपये भी आ रहा है।
वो आए ना आए।
मान जी ने घोषित किया हुआ है।
जो हमें कोई टेंशन नहीं, हमें तो यही चाहिए, हमारा एमपी कैसा हो?
पप्पी पराशर जैसा हो।